ਇਰਨਾਜ ਚਸ਼ਵੀਰ ਕਾ ਗੜਦੀਵਾਲ ਲੱਗੇ ਗੜਦੀਵਾਲ ਅਸ਼ਰ ਪਰ ਆਪਾਂ ਤੁਹਾਨੂੰ ਬੋਡੀ ਸਰਵ ਦੇ ਭਨੇ ਪੰਜ ਤਾਰੇ ਜੂਰ ਦੇ ਕੇ ਗਏ ਸੀ ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ ਕਿੰਨੇ ਸਮੇਂ ਤੋਂ ਸੀ ਮੇਰੇ ਸਿਰ ਦੀ ਪ੍ਰੋਬਲਮ ਸੀਗੀ ਜੀ 10 ਤੋਂ 15 ਸਾਲ ਦੇ ਵਿੱਚ ਤਕਰੀਬਨ ਸੀਗਾ ਅੱਛਾ ਜੀ ਹਾਂ ਜੀ ਤੇ ਸਰਵਾਈਕਲ ਵੀ ਸੀ ਕਹਿੰਦਾ ਸਰਵਾਈਕਲ ਸੀ ਹਾਂਜੀ ਹਾਂਜੀ ਸਿਰ ਤੇ ਪ੍ਰੋਬਲਮ ਸੀ ਸਿਰ ਦੇ ਵਿੱਚ ਜਨ ਕਿ ਪੇਨ ਹੁੰਦਾ ਹੈ ਤੁਹਾਡੇ ਬੋਲ ਹਾਂਜੀ ਹਾਂਜੀ 15 ਸਾਲ ਤੋਂ 15 ਸਾਲ ਤੋਂ ਜੀ ਤਾਂ ਵੀ ਸਿਰ ਦੀ ਦਵਾਈ ਖਾਂਦਿਆਂ ਖਾਂਦਿਆਂ ਗਲ ਨੂੰ ਪ੍ਰੋਬਲਮ ਆ ਗਈ ਓਕੇ ਹਾਂਜੀ ਗਲੇ ਚ ਕੀ ਦਿੱਕਤ ਆਈ ਆਪਣੇ ਗਲੇ ਚ ਇਦਾਂ ਸੀ ਵੀ ਕੁਝ ਫਸਿਆ ਹੁੰਦਾ ਹੁੰਦਾ ਤੁਸੀਂ ਮਹਿਸੂਸ ਕਰਦੇ ਸੀ ਵੀ ਗਲੇ ਚ ਕੁਝ ਫਸਿਆ ਆ ਹਾਂਜੀ ਹਾਂਜੀ ਓਕੇ ਤੇ ਇਦਾਂ ਸੀ ਵੀ ਕਿ ਮੈਂ ਜਿੱਦਾਂ ਵੀ ਹੁਣ ਕੋਈ ਸਾਫ਼ ਕਰਨਾ ਹੁੰਦਾ ਨਹੀਂ ਸੀ ਸਾਫ਼ ਬਹੁਤ ਜ਼ਬਰਦਸਤ ਆ ਵੀ ਨਹੀਂ ਹੋਣਾ ਪਾ ਦੇ ਮੈਂ ਗਾਲ ਨੂੰ ਤੇਲ ਲਾਉਂਦੀ ਸੀ ਵੇ ਮੇਰਾ ਗਲਾ ਸਾਫ ਹੋ ਜਵੇ ਜੀ ਗਲ ਦੇ ਅੰਦਰ ਪ੍ਰੋਬਲਮ ਸੀ ਬਾਹਰੋਂ ਕਿੰਨਾ ਤੇਲ ਨਾਲ ਸਾਫ ਹੋਣਾ ਹੈ ਜੈਨ ਦੀ ਬਾਹਰੋਂ ਸਾਰੇ ਉਪਰਾਲੇ ਕਰਦੇ ਰਹੇ ਪਰ ਤੁਹਾਨੂੰ ਐਦਾਂ ਮਹਿਸੂਸ ਹੁੰਦਾ ਜਿ ਗਲੇ ਵਿੱਚ ਕੁਝ ਫਸਿਆ ਹੋਇਆ ਕੋਈ ਟੈਸਟ ਵੀ ਕਰਾਇਆ ਸੀ ਟੈਸਟ ਕਰਵਾਇਆ ਐਂਡੋਸਕੋਪੀ ਕਰਵਾਈ ਸੀ ਉਹਨਾਂ ਨੇ ਕੀ ਦੱਸਿਆ ਉਹਨਾਂ ਨੇ ਵੀ ਕੁਝ ਨਹੀਂ ਦੱਸਿਆ ਅੰਦਰ ਕਹਿੰਦੇ ਕੁਝ ਨਹੀਂ ਆਇਆ ਮਤਲਬ ਤੁਹਾਨੂੰ ਉਹਦੀ ਕਤ ਲੱਗਦੀ ਸੀ ਹਾਂਜੀ ਮਤਲਬ ਇਹ ਵੀ ਪ੍ਰੋਬਲਮ ਤੁਹਾਡੀ ਜਿਹੜੀ ਸੈਰ ਦੀ ਦਵਾਈ ਖਾਂਦੇ ਸੀ ਉਹ ਤੋਂ ਬਾਅਦ ਇਹ ਵੀ ਮਹਿਸੂਸ ਹੋਣ ਲੱਗੀ ਪਰ ਇੰਨੇ ਸਮੇ ਦਵਾਈਆਂ ਖਾਧੀਆਂ ਕੋਈ ਮੈਨੇ ਤੁਹਾਨੂੰ ਰਿਜ਼ਲਟ ਨਹੀਂ ਮਿਲਿਆ ਆਪਾਂ ਤੁਹਾਨੂੰ ਬਾਡੀ ਸਰ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਆ ਉਹ ਤੋਂ ਹੀ ਵਰਤੇ ਆ ਉਹ ਵਰਤਣ ਤੋਂ ਬਾਅਦ ਤੁਹਾਨੂੰ ਅੱਜ ਕੀ ਮਹਿਸੂਸ ਹੋ ਰਿਹਾ ਦਾ ਬਿਲਕੁਲ ਸਹੀ ਲੱਗ ਰਿਹਾ ਜਨ ਕਿ ਜਿਹੜੀ ਤੁਹਾਡੀ ਸਿਰ ਦੀ ਪ੍ਰੋਬਲਮ ਸੀ ਹਾਂਜੀ ਉਹ ਵੀ ਠੀਕ ਆ ਥਕਾਵਟ ਵਗੈਰਾ ਹੁੰਦੀ ਸੀ ਹਾਂਜੀ ਠੀਕ ਆ ਬਿਲਕੁਲ ਤੇ ਜਿਹੜੀ ਗਲੇ ਦੀ ਦਿੱਕਤ ਸੀ ਜਿਹੜੀ ਤੁਹਾਨੂੰ ਗਲ ਦੀ ਵੀ ਠੀਕ ਆ ਜਿਹੜੀ ਗਲੇ ਦੀ ਹਾਂਜੀ ਹਾਂ ਗਲੇ ਦੀ ਇੱਦਾਂ ਸੀ ਵੀ ਮੈਂ ਸਿਰ ਦੀ ਦਵਾਈ ਤੁਹਾਨੂੰ ਦੱਸੀ ਵੀ ਜੂਸ ਲਿਆ ਤੇ ਉਸ ਤੋਂ ਬਾਅਦ ਫੇਰ ਮੇਰਾ ਗਲਾ ਵੀ ਸਹੀ ਹੋ ਗਿਆ ਠੀਕ ਯਾਨੀ ਗਲੇ ਦੱਸਿਆ ਨਹੀਂ ਸੀ ਲਈ ਸੀ ਦੀ ਸਿਰਵਾ ਤੇ ਵੀ ਸਿਰ ਨੂੰ ਪ੍ਰੋਬਲਮ 10 15 ਸਾਲ ਤੋਂ ਆ ਤੇ ਪਰ ਤੁਹਾਡੀ ਜਿਹੜੀ ਗਲੇ ਦੀ ਪ੍ਰੋਬਲਮ ਸੀ ਉਹ ਵੀ ਤੁਹਾਡੀ ਠੀਕ ਹੋਈ ਆ ਹਾਂਜੀ ਇਹ ਕਿੰਨੇ ਦਿਨਾਂ ਠੀਕ ਹੋਈ ਗਲੇ ਦੀ ਪ੍ਰੋਬਲਮ ਗਨੇ ਤੇ 4 ਦਿਨ ਤੋਂ ਬਾਅਦ 4 ਦਿਨ ਤੋਂ ਬਾਅਦ ਗਲੇ ਬੜਾ ਠੀਕ ਹੋਣਾ ਸ਼ੁਰੂ ਹੋ ਗਏ ਤਾਂ ਤੁਸੀਂ ਸਾਰਾ ਸਪੈਕ ਹੁਣ ਵਰਤ ਰਿਹਾ ਵਧੀਆ ਰਿਜ਼ਲਟ ਆ ਹਾਂਜੀ ਔਰ ਕੋਈ ਮੈਡੀਸਨ ਚੂਜ਼ ਕਰਦੇ ਹੋ ਨਹੀਂ ਠੀਕ ਸਿਰਵਾ ਤੇ ਕੋਈ ਦਵਾਈ ਦਰੋੜ ਪੈਂਦੀ ਆ ਨਹੀਂ ਹੁਣ ਤਾਂ ਠੀਕ ਆ ਤੇ ਬਹੁਤ ਸਾਰੇ ਪਰਿਵਾਰ ਜਿਹੜੇ ਹੁੰਦੇ ਆ ਉਹ ਫੇਥ ਨਹੀਂ ਕਰ ਪਾਉਂਦੇ ਉਹ ਵੀਡੀਓ ਦੇਖ ਲੈਂਦੇ ਆ ਕਿ ਵੀ ਕਹਿੰਦੇ ਐਵੇਂ ਹੈਗਾ ਤੁਸੀਂ ਉਹਨਾਂ ਨੂੰ ਕੀ ਪਰੌਣਾ ਨੂੰ ਸਨੇਹ ਦੇਣਾ ਚਾਹੁੰਦੇ ਹੋ ਪਰ ਉਹਨਾਂ ਦਾ ਪ੍ਰੋਬਲਮ ਆਪਣੇ ਸਰੀਰ ਦਾ ਜੇ ਸਰੀਰ ਠੀਕ ਆ ਤਾਂ ਸਭ ਕੁਝ ਠੀਕ ਲੱਗਦਾ ਜੀ ਤੇ ਅਸੀਂ ਆਪਣੇ ਸਰੀਰ ਨੂੰ ਤੰਤਰ ਉਸ ਤਰ੍ਹਾਂ ਰੱਖਣ ਵਾਸਤੇ ਬੋਡੀ ਸਰਵਿਸ ਨਾਲ ਜੁੜ ਲੈਣਾ ਚਾਹੀਦਾ ਯਾਨੀ ਕਿ ਸਾਰੇ ਪਰਵਾਰਾਂ ਨੂੰ ਸਰਸਪੈਕ ਨੂੰ ਵਰਤਣਾ ਚਾਹੀਦਾ ਹੈ ਥੈਂਕ ਯੂ ਜੀ